ਕਿੰਨੇ ਫੁੱਟ ਹੋਇਆ? Gurdaspur ਸੈਂਟਰ ਜੇਲ੍ਹ ਵਿੱਚ ਅੱਜ ਕੈਦੀਆਂ ਵੱਲੋਂ ਹੰਗਾਮਾ ਕੀਤਾ ਗਿਆ। ਹੰਗਾਮਾ ਕੀਤੇ ਜਾਣ ਤੋਂ ਬਾਅਦ ਜਦੋਂ ਜੇਲ੍ਹ ਪ੍ਰਸ਼ਾਸਨ ਵੱਲੋਂ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਵੱਲੋਂ ਜੇਲ੍ਹ ਪ੍ਰਸ਼ਾਸਨ ਦੇ ਕਰਮਚਾਰੀਆਂ ਤੇ ਹਮਲਾ ਕੀਤਾ ਗਿਆ। ਤੁਸੀਂ ਦੇਖ ਸਕਦੇ ਵੀ ਇਹ ਜਿਹੜਾ ਜੇਲ੍ਹ ਪ੍ਰਸ਼ਾਸਨ ਵੱਲੋਂ ਜਦੋਂ ਇੱਥੇ ਹਮਲਾ ਕੀਤਾ ਗਿਆ ਔਰ ਜੇਲ੍ਹ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਨੇ ਇੱਥੇ ਵੱਡੀ ਗਿਣਤੀ 'ਚ ਪਹੁੰਚੇ ਨੇ ਔਰ ਖਾਸ ਕਰ ਐਸਐਸਪੀ ਗੁਰਦਾਸਪੁਰ ਔਰ ਡੀਸੀ ਗੁਰਦਾਸਪੁਰ ਤੋਂ ਇਲਾਵਾ ਪਠਾਨਕੋਟ, ਗੁਰਦਾਸਪੁਰ ਦੀ ਪੁਲਿਸ ਦੋਨਾਂ ਜ਼ਿਲ੍ਹਿਆਂ ਦੀ ਪਹੁੰਚੀ ਹੋਈ ਹੈ। ਇਸ ਤੋਂ ਇਲਾਵਾ ਜਿਹੜੀ ਸੀਆਰਪੀ ਉਹ ਵੀ ਜਿਹੜੀ ਇੱਥੇ ਪੰਜਾਬ ਦੀਆਂ ਟੁਕੜੀਆਂ ਆ ਚੁੱਕੀਆਂ, ਉਹਨਾਂ ਦੀ ਇੱਕ ਟੁਕੜੀ ਵੀ ਅੰਦਰ ਗਈ ਹੈ ਔਰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਤੁਸੀਂ ਦੇਖ ਸਕਦੇ ਵੀ ਜੇਲ੍ਹ ਵਿੱਚ ਮੈਂ ਤੁਹਾਨੂੰ ਦੂਰੋਂ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਧੂੰਆਂ ਨਿਕਲ ਰਿਹਾ, ਹਜੇ ਵੀ ਧੂੰਆਂ ਨਿਕਲਿਆ ਕਿਉਂਕਿ ਕੈਦੀਆਂ ਵੱਲੋਂ ਜੋ ਦੱਸਿਆ ਜਾ ਰਿਹਾ ਵੀ ਉਹਨਾਂ ਵੱਲੋਂ ਅੱਗ ਲਗਾਈ ਗਈ ਆ ਔਰ ਜਿਹੜੇ ਕਰਮਚਾਰੀ, ਪੁਲਿਸ ਕਰਮਚਾਰੀ ਉਹਨਾਂ ਨੂੰ ਕੰਟਰੋਲ ਕਰਨ ਵਾਸਤੇ ਗਏ ਸੀ, ਉਹਨਾਂ ਉੱਤੇ ਵੱਟਿਆਂ ਨਾਲ ਹਮਲਾ ਕੀਤਾ, ਖਾਸ ਕਰ ਉਹਨਾਂ ਨੇ ਜਿਹੜੇ ਇੱਟਾਂ ਵੱਟੇ ਰੋੜੇ ਤੋੜ ਕੇ ਉਹਨਾਂ ਨਾਲ ਹਮਲਾ ਕੀਤਾ ਔਰ ਹੰਗਾਮਾ ਲਗਾਤਾਰ ਕਰੀਬ 2 ਘੰਟੇ ਤੋਂ ਲਗਾਤਾਰ ਜਾਰੀ ਔਰ ਪੁਲਿਸ ਫੋਰਸ ਜਿਹੜੀ ਆ ਵੱਡੀ ਗਿਣਤੀ ਜਿਹੜੀ ਇੱਥੇ ਪਹੁੰਚੀ ਹੋਈ ਆ। ਖਾਸ ਕਰ ਦੋ ਜ਼ਿਲ੍ਹਿਆਂ ਦੀ ਪੁਲਿਸ ਪਠਾਨਕੋਟ, ਗੁਰਦਾਸਪੁਰ ਇੱਥੇ ਪਹੁੰਚੀ ਹੋਈ ਆ। ਪੁਲਿਸ ਪਹੁੰਚਣ ਤੋਂ ਬਾਅਦ ਇਸ ਦੇ ਹੰਗਾਮੇ ਦੇ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪ੍ਰਸ਼ਾਸਨ ਅਧਿਕਾਰੀ ਵੀ ਇੱਥੇ ਮੌਕੇ ਤੇ ਪਹੁੰਚੇ ਨੇ, ਲੇਕਿਨ ਜੋ ਸੂਤਰ ਦੱਸ ਰਹੇ ਉਹਦੇ ਨਾਲ ਵੀ ਜਿਹੜੇ ਪੁਲਿਸ ਕਰਮਚਾਰੀ ਜਿਹੜੇ ਬਚਾਉਣ ਗਏ ਸੀ, ਕੰਟਰੋਲ ਕਰਨ ਗਏ ਸੀ, ਉਹਨਾਂ ਵਿੱਚੋਂ 2 ਤੋਂ 3 ਪੁਲਿਸ ਕਰਮਚਾਰੀ ਫੱਟੜ ਹੋਏ ਨੇ। ਬਾਕੀ ਫਿਲਹਾਲ ਜਾਣਕਾਰੀ ਸਾਰੀ ਰਿਪੋਰਟ ਆਉਣ ਤੋਂ ਬਾਅਦ ਹੀ ਪਤਾ ਚੱਲ ਸਕੇਗੀ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।